ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਦੇ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਇਸੇ ਤਰ੍ਹਾਂ ਤੁਹਾਨੂੰ ਆਪਣੇ ਚੈਨਲ ਤੇ ਹਰ ਰੋਜ਼ ਦੇਖਣ ਨੂੰ ਨਵੀਆਂ ਨਵੀਆਂ ਵੀਡੀਓ ਮਿਲਣਗੀਆਂ, ਠੀਕ ਹੈ ਜੀ। ਅੱਜ ਆਪਣੇ ਕੋਲੇ ਜੋ ਕੱਪੜਾ ਸੌਫਟ ਕਾਟਨ ਦੇ ਵਿੱਚ ਹੈ, ਆਹ ਵਾਲਾ ਕੱਪੜਾ ਜੀ ਦੇਖੋ। ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਦੱਸਦੀ ਹੁੰਦੀ ਹਾਂ ਵੀ ਕੰਨੀ ਉਤਾਰ ਲਿਆ ਕਰੋ ਤੇ ਕਾਟਨ ਦਾ, ਕਿਸੇ ਵੀ ਕਾਟਨ ਦਾ ਸਟਾਫ ਆ ਉਹਨੂੰ ਵਾਸ਼ ਕਰ ਲਿਆ ਕਰੋ। ਕਟਿੰਗ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਕਰੋ, ਧੋਣ ਤੋਂ ਬਾਅਦ ਉਹਦੀ ਕਟਿੰਗ ਕਰਿਆ ਕਰੋ, ਜੋ ਸ਼ਰਿੰਕੇਜ ਜਾਂ ਢਿੱਲਾ ਸਾਰਾ ਕੁਛ ਉਹ ਖਤਮ ਹੋ ਜਾਂਦਾ, ਠੀਕ ਹੈ ਜੀ। ਹੁਣ ਆਪਣੇ ਕੋਲ ਇਹ ਵਾਲਾ ਕੱਪੜਾ ਹੈਗਾ, ਠੀਕ ਹੈ। ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਤੁਹਾਨੂੰ ਨਾਪ ਮੈਂਸ਼ਨ ਕਰ ਦਿੰਦੀ ਹਾਂ ਵੀ ਕੀ ਹੈਗਾ, ਠੀਕ ਹੈ। ਇਹਨਾਂ ਦਾ ਨਾਪ ਹੈਗਾ ਜੀ ਸੈਂਤੀ ਇੰਚ ਕਮੀਜ਼ ਦੀ ਲੰਬਾਈ ਆ, ਅਠਾਰਾਂ ਇੰਚ ਇਹਨਾਂ ਦਾ ਘੇਰਾ ਤਿਆਰ ਹੈਗਾ ਤੇ ਸਤਾਰਾਂ ਇੰਚ ਇਹਨਾਂ ਦੀ ਛਾਤੀ ਆ, ਕਮਰ ਇਹਨਾਂ ਦੀ ਚੌਦਾਂ ਇੰਚ ਤੇ ਹਿੱਪ ਇਹਨਾਂ ਦੀ ਸਾਢੇ ਸਤਾਰਾਂ ਇੰਚ ਆ, ਠੀਕ ਹੈ ਜੀ। ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਪਹਿਲਾਂ ਆਪਾਂ ਪਣੇ ਲੋਟ ਹੀ ਕੱਪੜਾ ਦੇਖਦੇ ਹਾਂ ਵੀ ਸ਼ਾਇਦ ਇਹਨਾਂ ਦੇ ਕਿਉਂਕਿ ਘੇਰਾ ਘੱਟ ਆ ਜੀ, ਇਸੇ ਤਰ੍ਹਾਂ ਹੀ ਪੂਰਾ ਆ ਜਾਵੇ, ਠੀਕ ਹੈ। ਇਹਨਾਂ ਦਾ ਘੇਰਾ ਅਠਾਰਾਂ ਇੰਚ ਆ, ਆਪਾਂ ਨੂੰ ਚਾਹੀਦਾ ਇੱਕੀ ਇੰਚ, ਤਿੰਨ ਇੰਚ ਐਕਸਟਰਾ ਆਪਾਂ ਮਾਰਜਨ ਰੱਖਦੇ ਹੁੰਦੇ ਆ ਬਿਨਾਂ ਪਾਈਪਿੰਗ ਵਾਲੇ ਸੂਟ ਦਾ। ਜੇ ਪਾਈਪਿੰਗ ਵਾਲਾ ਸੂਟ ਹੋਵੇ ਤਾਂ ਆਪਾਂ ਚਾਰ ਇੰਚ ਦਾ ਮਾਰਜਨ ਰੱਖਦੇ ਹਾਂ, ਠੀਕ ਹੈ ਜੀ। ਇਹ ਹੈਗਾ ਜੀ ਸਾਢੇ ਵੀਹ, ਵੈਸੇ ਚੱਲ ਵੀ ਜਾਊਗਾ ਸਾਢੇ ਵੀਹ ਬਹੁਤ, ਅੱਧਾ ਇੰਚ ਜਿਹੜੀ ਜਿਹੜੇ ਇਹਨਾਂ ਦੀ ਪਾਸੇ ਚਾਕਾਂ ਦੀ ਫੋਲਡਿੰਗ ਕਰਨੀ ਹੈ ਥੋੜ੍ਹੀ ਜਿਹੀ ਘੱਟ ਹੋ ਜੂਗੀ, ਜ਼ਿਆਦਾ ਬਰੀਕ ਨਹੀਂ ਹੋਊਗੀ, ਮੀਡੀਅਮ ਹੋ ਜੂਗੀ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਪਣੇ ਲੋਟ ਐਸੇ ਤੋਰੀ ਐਸੇ ਲੋਟ ਹੀ ਲਾ ਲੈਂਦੇ ਹਾਂ, ਠੀਕ ਹੈ। ਆਹ ਦੇਖੋ ਜੀ, ਇਹ ਵਾਲਾ ਕੱਪੜਾ ਹੈਗਾ, ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਕਸਟਮਰ ਆਪਣੇ ਕੋਲੇ ਪਹੁੰਚਦਾ ਕਰਦੇ ਆ। ਪੱਕੇ ਕਸਟਮਰ ਆਪਾਂ ਉਹਨਾਂ ਨੂੰ ਕਿਹਾ ਹੋਇਆ ਵੀ ਜੇ ਤੁਹਾਡਾ ਕਾਟਨ ਦਾ ਸਟਾਫ ਆ ਤਾਂ ਭੈਣੋ ਤੁਸੀਂ ਆਪ ਹੀ ਪਹਿਲਾਂ ਹੀ ਵਾਸ਼ ਕਰਕੇ ਦੇ ਕੇ ਜਾਇਆ ਕਰੋ, ਠੀਕ ਹੈ ਜੀ। ਆ ਲਓ ਜੀ, ਇਸੇ ਤਰ੍ਹਾਂ ਕੱਪੜਾ ਚੰਗੀ ਤਰ੍ਹਾਂ ਵਿਛਾ ਲਿਓ। ਕਮੀਜ਼ ਦੀ ਲੰਬਾਈ ਹੈਗੀ ਆ ਜੀ ਸੈਂਤੀ ਇੰਚ ਤਿਆਰ। ਵੀਡੀਓ ਪੂਰੀ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਠੀਕ ਹੈ ਜੀ। ਜੀ ਆ ਦੇਖੋ, ਇਹਨਾਂ ਨੂੰ ਉਲਟ ਸਾਈਡ ਆਪਾਂ ਫੋਲਡਿੰਗ ਕਰ ਲੈਣਾ, ਫੋਲਡਿੰਗ ਕਰਕੇ ਇਹਦੀ ਲੰਬਾਈ ਉਤਾਰਾਂਗੇ ਜੀ। ਘੇਰੇ ਲੋਟ ਹੀ ਘੇਰਾ ਆ ਗਿਆ ਇਹਨਾਂ ਦਾ, ਠੀਕ ਹੈ ਜੀ, ਕਿਉਂਕਿ ਘੇਰਾ ਜਿਹੜਾ ਸਾਢੇ ਕੁ ਸਤਾਰਾਂ ਇੰਚ ਤਿਆਰ ਆ ਜੀ, ਅਠਾਰਾਂ, ਤੇ ਇਹ ਹੈਗਾ ਆਪਣੇ ਕੋਲੇ ਸਾਢੇ ਇੱਕੀ, ਠੀਕ ਹੈ ਜੀ। ਥੋੜ੍ਹਾ ਅੱਧੇ ਇੰਚ ਦਾ ਫਰਕ ਪੈਂਦਾ ਤਾਂ ਆਪਾਂ ਇਸੇ ਤਰ੍ਹਾਂ ਹੀ ਘੇਰਾ ਉਤਾਰ ਦਿੰਦੇ ਹਾਂ ਪਣੇ ਲੋਟ ਹੀ ਇਸ ਤਰ੍ਹਾਂ, ਠੀਕ ਹੈ। ਇਸੇ ਤਰ੍ਹਾਂ ਉਹਨੂੰ ਜਿਸ ਤਰ੍ਹਾਂ ਕੱਪੜਾ ਹੈਗਾ ਉਸ ਨੂੰ ਇਸ ਤਰ੍ਹਾਂ ਚੱਕੋ ਔਰ ਚੱਕ ਕੇ ਫੋਲਡਿੰਗ ਕਰ ਦਿਓ, ਇਹਨੂੰ ਕਹਿੰਦੇ ਆ ਪਣੇ ਲੋਟ ਕੱਪੜਾ, ਠੀਕ ਹੈ ਜੀ। ਆ ਲਓ ਜੀ, ਹੁਣ ਇਹਨਾਂ ਦੀ ਭੈਣ ਦੀ ਜੋ ਲੰਬਾਈ ਆ ਉਹ ਸੈਂਤੀ ਇੰਚ ਜੈਂਪਰ ਤਿਆਰ ਆ। ਜੈਂਪਰ ਕਹੋਗੇ, ਕਮੀਜ਼ ਕਹੋਗੇ, ਸ਼ਰਟ ਕਹੋਗੇ, ਜੋ ਵੀ ਹੈ ਨਾ। ਆ ਲਓ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਚੰਗੀ ਤਰ੍ਹਾਂ ਵਾਲ ਕੱਢ ਲਿਆ ਕਰੋ। ਵਾਲ ਕੱਢ ਕੇ ਐਂਚੀ ਟੇਪ ਮਾਰਾਂਗੇ ਆਪਾਂ। ਸੈਂਤੀ ਇੰਚ ਜੈਂਪਰ ਤਿਆਰ ਆ। ਆਪਾਂ ਜੈਂਪ ਜਿਹੜਾ ਐਂਚੀ ਟੇਪ ਮਾਰਨਾ ਜੀ, ਉਹ ਚਾਲੀ ਇੰਚ ਦੀ ਕਟਿੰਗ ਕੀਤੀ ਜਾਊਗੀ ਇਹਦੀ, ਠੀਕ ਹੈ ਜੀ। ਚਾਲੀ ਇੰਚ, ਤਿੰਨ ਇੰਚ ਤਰਪਾਈ ਦਾ ਫੋਲਡਿੰਗ ਕੱਪੜਾ ਕੱਟਾਂਗੇ। ਅਠੱਤੀ, ਉਨਤਾਲੀ ਐਂਡ ਚਾਲੀ, ਠੀਕ ਹੈ ਜੀ, ਚਾਲੀ ਇੰਚ। ਇੱਕ ਭੈਣੇ ਆਪਣੀ ਕਮੈਂਟ ਕਰਕੇ ਵੀਡੀਓ ਤੇ ਜ਼ਰੂਰ ਦੱਸਿਆ ਕਰੋ ਕਿ ਆਪਣੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ, ਠੀਕ ਹੈ ਜੀ। ਕਮੈਂਟਾਂ ਦਾ ਹੋਰ ਨਹੀਂ ਹੁੰਦਾ ਜੀ, ਕਮੈਂਟਾਂ ਦੇ ਵਿੱਚ ਆਪਾਂ ਨੂੰ ਇਹ ਪਤਾ ਲੱਗਦਾ ਰਹਿੰਦਾ ਵੀ ਆਪਣੀ ਹੌਸਲਾ ਅਫਜ਼ਾਈ ਜ਼ਿਆਦਾ ਹੁੰਦੀ ਆ, ਹਨਾ। ਪਤਾ ਲੱਗ ਜਾਂਦਾ ਵੀ ਕਿੰਨੇ ਕੁ ਕਸਟਮਰ ਆਪਣੇ ਨਾਲ, ਕਸਟਮਰ ਕਹਿ ਰਹੀ ਆ ਵੀ ਆਪਣੇ ਨਾਲ ਜੁੜ ਰਹੇ ਆ, ਠੀਕ ਹੈ ਜੀ, ਆਪਾਂ ਨੂੰ ਪਤਾ ਲੱਗ ਜਾਂਦਾ। ਆ ਲਓ ਜੀ, ਠੀਕ ਹੈ। ਹੁਣ ਇਹਨਾਂ ਦੀ ਹੈਗੀ ਆ ਸੈਂਤੀ ਇੰਚ ਤਿਆਰ ਆ। ਆਪਾਂ ਤਿੰਨ ਇੰਚ ਮੈਂ ਤੁਹਾਨੂੰ ਦੱਸ ਦੱਸ ਹੀ ਦਿੱਤਾ ਵੀ ਤਰਪਾਈ ਦਾ ਫੋਲਡਿੰਗ ਕਰਨਾ। ਇੱਥੋਂ ਇੰਚੀ ਟੇਪ ਰੱਖੋਗੇ, ਇੱਥੇ ਲੈ ਕੇ ਆਉਂਗੇ, ਚਾਲੀ ਦੀ ਮਾਰਕਿੰਗ ਕਰੋਗੇ। ਇਸ ਤਰ੍ਹਾਂ ਤਿੰਨ ਥਾਂ ਤੇ ਮਾਰਕਿੰਗ ਕਰ ਲਿਆ ਕਰੋ। ਪਨੇ ਲੋਟ ਜੇ ਹੋਵੇ, ਘੇਰੇ ਲੋਟ, ਸੌਰੀ ਜੀ, ਜੇ ਚੌੜੇ ਪਣੇ ਦਾ ਵੀ ਆਪਣਾ ਘੇਰੇ ਲੋਟ ਹੀ ਕੱਪੜਾ ਉਤਰਦਾ ਹੁੰਦਾ, ਉਹਦੇ 'ਚ ਵੀ ਤਿੰਨ ਚਾਰ ਥਾਂ ਤੇ ਫੋਲਡਿੰਗ ਮਾਰਕਿੰਗ ਕਰ ਲਿਆ ਕਰੋ, ਕੱਪੜਾ ਕੱਟ ਦਿਆ ਕਰੋ, ਠੀਕ ਹੈ ਜੀ। ਹੁਣ ਇਹ ਸੂਟ ਦੇ ਵਿੱਚ ਮੈਂ ਇਹਨਾਂ ਦਾ ਛਾਤੀ ਤੋਂ ਜੈਂਪਰ ਸਤਾਰਾਂ ਇੰਚ ਤਿਆਰ। ਆਪਾਂ ਇਹਦੀ ਇੱਕ ਇੰਚ ਜੀ ਜਿਹੜੀ ਬੈਕ ਪੱਲੇ ਦੀ ਫੋਲਡਿੰਗ ਰੱਖਦੇ ਹੁੰਦੇ ਆ ਵੱਧ ਫੋਲਡ, ਸੌਰੀ ਮੈਂ ਫੋਲਡਿੰਗ ਕਹਿਤਾ, ਤੀਰੇ ਦਾ ਆਪਾਂ ਇੱਕ ਇੰਚ ਵੱਧ ਰੱਖਦੇ, ਉਹ ਨਹੀਂ ਰੱਖਾਂਗੇ ਜੀ। ਮੈਂ ਸਤਾਰਾਂ, ਸੋਲਾਂ, ਪੰਦਰਾਂ ਇੰਚ ਛਾਤੀ ਦੇ ਵਿੱਚ ਇੱਕ ਇੰਚ ਦੀ ਜਿਹੜੀ ਆਪਾਂ ਬੈਕ ਪੱਲੇ ਦਾ ਵੱਧ ਰੱਖਦੇ, ਉਹ ਨਹੀਂ ਰੱਖਦੀ ਜੀ। ਅਠਾਰਾਂ ਤੋਂ ਲੈ ਕੇ ਜਿੰਨੀ ਲੰਬਾਈ ਆਊਗੀ, ਚੌੜਾਈ ਆਊਗੀ ਸੌਰੀ ਛਾਤੀ ਦੀ, ਆਪਾਂ ਉਹਦੇ ਵਿੱਚ ਇੱਕ ਇੰਚ ਮਾਰਜਨ ਵੱਧ ਰੱਖਦੇ ਰੱਖਦੇ ਹਾਂ ਬੈਕ ਦੇ ਪੱਲੇ ਦਾ। ਪੰਦਰਾਂ, ਚੌਦਾਂ ਐਂਡ ਸੋਲਾਂ ਐਂਡ ਸਤਾਰਾਂ ਦੇ ਵਿੱਚ ਨਹੀਂ ਰੱਖਿਆ ਜਾਂਦਾ, ਠੀਕ ਹੈ ਜੀ। ਬੈਕ ਪੱਲੇ ਦਾ ਮਾਰਜਨ ਨਹੀਂ ਰੱਖਿਆ ਜਾਂਦਾ। ਹੁਣ ਉਧਰੋਂ ਪਤੀ ਲੰਬਾਈ ਜੈਂਪਰ ਦੀ ਉਤਾਰ ਲਈ ਹੈ, ਚੌੜਾਈ ਵਾਲੀ ਸਿਲਾਈ ਜਿਹੜੀ ਇੱਥੋਂ ਵਿਚਾਲੇ ਦੋਨੇ ਪੱਲੇ ਅਲੱਗ ਕਰਨੇ, ਉਹ ਕਟਿੰਗ ਕਰਦੇ ਆ, ਠੀਕ ਹੈ ਜੀ। ਕਟਿੰਗ ਕਰਕੇ ਤੁਹਾਨੂੰ ਮੈਂ ਦੱਸਦੀ ਹਾਂ। ਹਾਂਜੀ, ਆ ਦੇਖੋ ਆਪਾਂ ਘੇਰਾ ਉਤਾਰ ਲਿਆ ਹਨਾ, ਵਿਚਾਲੋਂ ਕੱਟ ਦਿੱਤਾ ਕੱਪੜਾ, ਦੋਨੇ ਪੱਲੇ ਅਲੱਗ-ਅਲੱਗ ਵਿਛਾਵਾਂਗੇ ਅਸੀਂ ਲੋਟ, ਠੀਕ ਹੈ ਜੀ। ਬੈਕ ਔਰ ਉੱਪਰ ਆਊ ਫਰੰਟ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਚੀਜ਼ ਦੇ ਵਿੱਚ ਭੈਣੇ ਜੋ ਫਿਟਿੰਗ ਵੱਧ ਘੱਟ ਹੁੰਦੀ ਹੈ ਨਾ, ਜੋ ਆਪਣੇ ਵਾਲ ਰਹਿ ਜਾਂਦਾ ਉਹਦੇ ਕਾਰਨ ਹੀ ਹੁੰਦੀ ਹੁੰਦੀ ਹੈ, ਜਾਂ ਆਪਾਂ ਇੰਚੀ ਟੇਪ ਘੱਟ ਵੱਧ ਥੋੜ੍ਹਾ ਜਿਹਾ ਮਾਰ ਦਈਏ ਪਲੇਟਾਂ ਤੋਂ ਬਾਅਦ। ਪਲੇਟਾਂ ਤੋਂ ਬਾਅਦ ਜੋ ਇੰਚੀ ਟੇਪ ਆਪਾਂ ਬਾਅਦ 'ਚ ਚੈੱਕ ਨਹੀਂ ਕਰਦੇ ਹਨਾ, ਨਹੀਂ ਮਾਰਦੇ ਸੂਟ ਦੇ ਉੱਪਰ, ਉਹ 'ਚ ਕਟਿੰਗ ਥੋੜ੍ਹਾ ਮੋਟਾ ਫਰਕ ਰਹਿ ਜਾਂਦਾ, ਉਹਨਾਂ ਕੁ ਚੱਲਦਾ ਜੀ, ਆਪਾਂ ਕਸਟਮਰ ਨੂੰ ਪੁੱਛ ਕੇ ਘੱਟ ਵੱਧ ਕਰ ਦਿੰਦੇ ਹਾਂ ਹਨਾ। ਅਤੇ ਜੇ ਕਿਤੇ ਵੀ ਇਹਨਾਂ ਦੇ ਵਾਲ ਬੂਲ ਦੇ ਵਿੱਚ ਜੇ ਹੁਣ ਆਪਣੇ ਕਟਿੰਗ ਕਰਦੇ ਸਮੇਂ ਵਾਲ ਰਹਿ ਗਿਆ, ਉਹ ਆਪਣੇ ਕਿਸੇ ਵੀ ਲੋਟ ਸਿਲਾਈ ਦੇ ਵਿੱਚ ਸੈਟਿੰਗ ਨਹੀਂ ਆਉਂਦੀ ਜੀ। ਜੇ ਆਪਣੇ ਸਟਿਚਿੰਗ ਵਾਲ ਵਗੈਰਾ ਨਹੀਂ ਰੱਖਿਆ, ਸਿਰਫ ਆਪਣੀ ਮਾਰਕਿੰਗ ਕਰਦਿਆਂ ਦਾ ਬਾਅਦ 'ਚ ਤੀਰੇ ਦੀ ਕਟਿੰਗ ਕੀਤੀ ਗਈ, ਮੋਢੇ ਦੀ ਕਟਿੰਗ ਕੀਤੀ ਗਈ, ਉਸ ਤੋਂ ਬਾਅਦ ਕੋਈ ਢਿੱਲ ਜਾਂ ਮਾੜਾ ਮੋਟਾ ਮਾਰਕਿੰਗ ਘੱਟ ਵੱਧ ਹੋ ਗਿਆ, ਉਹਦੀ ਸੈਟਿੰਗ ਹੋ ਜਾਂਦੀ ਹੈ ਜੀ। ਜੇ ਆਪਣੇ ਕਟਿੰਗ ਵੇਲੇ ਵਾਲ ਰਹਿ ਕੇ ਵਿੱਚ ਹੋ ਰਿਹਾ ਵਾ, ਉਹ ਕਟਿੰਗ ਸੈੱਟ ਨਹੀਂ ਆਉਂਦੀ।
ਠੀਕ ਹੈ ਜੀ। ਇਸ ਤਰ੍ਹਾਂ ਹੀ ਮੈਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਚੀਜ਼ ਵਾਰ-ਵਾਰ ਰਿਪੀਟ ਕਰਦੀ ਹੁੰਦੀ ਆ ਕਿ ਵੀ ਵਾਲ ਵਗੈਰਾ ਚੰਗੀ ਤਰ੍ਹਾਂ ਇਸ ਤਰ੍ਹਾਂ ਕੱਢ ਲਿਆ ਕਰੋ, ਵਿਛਾ ਲਿਆ ਕਰੋ, ਕੱਢ ਲਿਆ ਕਰੋ, ਜੋ ਵੀ ਕਹੋਗੇ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਓਕੇ ਹੋ ਗਿਆ ਜੀ। ਹੁਣ ਆਪਾਂ ਦੱਸਦੇ ਹਾਂ ਇਹਨਾਂ ਦਾ ਤੀਰਾ ਵਗੈਰਾ ਤੁਹਾਨੂੰ, ਠੀਕ ਹੈ ਜੀ। ਤੀਰਾ ਹੈਗਾ ਜੀ ਇਹਨਾਂ ਦਾ ਬਾਰਾਂ ਇੰਚ, ਬਾਰਾਂ ਇੰਚ ਇਸ ਤਰ੍ਹਾਂ ਛੇ ਤੇ ਫਰੋਜੀ ਕਲਰ ਨਾਲ ਹੀ ਮਾਰਕਿੰਗ ਕਰਾਂਗੇ। ਆ ਲਓ ਜੀ, ਬਾਰਾਂ ਛੇ ਤੇ ਲੰਬਾਈ ਮੋਢੇ ਦੀ ਸੱਤ, ਕੱਚੀ ਮਾਰਕਿੰਗ ਕਰੋ। ਇੱਥੋਂ ਛੇ ਲਾਇਆ, ਇੱਥੋਂ ਸਾਢੇ ਪੰਜ, ਅੱਧਾ ਇੰਚ ਮੈਂ ਤੁਹਾਨੂੰ ਮੈਂਸ਼ਨ ਕੀਤਾ ਹੋਇਆ ਹਰੇਕ ਵੀਡੀਓ ਦੇ ਵਿੱਚ ਕਰਦੀ ਹਾਂ। ਜੋ ਆਪਣੀ ਸ਼ਰਟ ਦੀ ਵੀਡੀਓ ਹੁੰਦੀ ਉਹਦੇ 'ਚ ਹਰੇਕ ਇੱਥੋਂ ਇੱਕ ਇੰਚ, ਅੱਧਾ ਇੰਚ ਘੱਟ ਰੱਖਣਾ, ਠੀਕ ਹੈ। ਇੱਥੋਂ ਛੇ, ਇੱਥੋਂ ਸਾਢੇ ਪੰਜ। ਇਹ ਸਿਲਾਈ ਆਪਸ 'ਚ, ਸਿਲਾਈ ਸੌਰੀ ਮਾਰਕਿੰਗ ਇਸ ਤਰ੍ਹਾਂ ਮਿਲਾ ਦਿਓ। ਦੇਖੋ ਤਰਸਮੀ ਮਾਰਕਿੰਗ ਜਾ ਰਹੀ ਹੈ, ਤੁਹਾਨੂੰ ਦਿਖ ਰਹੀ ਉਹ ਬਾਕਸ ਬਣਾ ਲੈਣਾ ਇਸ ਤਰ੍ਹਾਂ। ਓਕੇ, ਹੁਣ ਇੱਥੇ ਪਾਉਣੀ ਇਹਨਾਂ ਦੇ ਡੇਢ ਇੰਚ ਦੀ ਘਾਟ, ਆ ਲਓ, ਠੀਕ ਹੈ ਜੀ। ਡੇਢ ਇੰਚ, ਬੈਕ ਦੀ ਢਾਈ, ਆ ਲਓ ਜੀ, ਠੀਕ ਹੈ ਜੀ। ਇੱਥੋਂ ਪਾਉਣੀ ਆਪਾਂ ਅੱਧੇ ਇੰਚ ਦੀ ਘਾਟ, ਤੀਰੇ ਦਾ ਮੋਢੇ ਦੀ ਆਹ ਲਾ ਲੈਣੀ ਆ, ਮਾਰਕਿੰਗ ਕਰ ਲੈਣੀ। ਸਭ ਤੋਂ ਪਹਿਲਾਂ ਢਾਈ ਪੰਜ ਇੰਚ ਗਲਾ ਤਿਆਰ ਆ, ਸਵਾ ਕੁ ਦੋ ਦੀ ਮਾਰਕਿੰਗ ਕਰਿਆ ਕਰੋ। ਅੱਧਾ ਇੰਚ ਸੀਨ ਦਾ ਕੇ ਚੜਾਈ ਉੱਥੇ ਜਾ ਵੜਦੀ ਹੈ ਪੰਜ ਤੇ। ਇੱਥੋਂ ਅੱਧਾ ਇੰਚ ਆਪਾਂ ਇਸ ਤਰ੍ਹਾਂ ਜਿਹੜਾ ਤੀਰੇ ਦਾ ਹੁੰਦਾ ਉਹ ਲਗਾਤਾ। ਉਸ ਤੋਂ ਬਾਅਦ ਇਹਨਾਂ ਦੀ ਸਪੇਸ ਸਿਲਾਈ ਕਸ ਤੋਂ ਲੈ ਕੇ ਹਿੱਪ ਤੱਕ ਨੂੰ ਬੋਲਿਆ ਜਾਂਦਾ ਜੀ, ਮੇਰੇ ਕੋਲ ਤਾਂ ਇਹੀ ਕਹਿੰਦੇ ਆ ਮੈਂ ਸਪੇਸ ਇਹਨੂੰ ਮੋਢੇ ਤੋਂ ਲੈ ਕੇ ਹਿੱਪ ਤੱਕ ਦਾ ਜੋ ਮਾਰਜਨ ਆ, ਚੌਦਾਂ ਇੰਚ ਸਿਲਾਈ ਤਿਆਰ ਆ, ਪੰਦਰਾਂ ਤੇ ਕਰਾਂਗੇ ਕਿਉਂਕਿ ਇੱਕ ਇੰਚ ਆ ਸਿਲਾਈ ਮੋਢੇ ਦੀ ਜਦੋਂ ਸੀਨ ਦਿੱਤੀ ਆਪਾਂ ਉਹਦੇ ਚ ਆਉਣਾ, ਠੀਕ ਹੈ ਜੀ। ਹੁਣ ਇਹਨਾਂ ਦੀ ਜੋ ਕਮਰ ਹੈਗੀ, ਉਹ ਹਿੱਪ ਸੌਰੀ ਹੈਗੀ ਹੈ ਜੀ ਸਤਾਰਾਂ, ਸਾਢੇ ਸਤਾਰਾਂ ਇੰਚ, ਅੱਠ ਅੱਠ ਸੋਲਾਂ, ਸਾਢੇ ਅੱਠ ਸਤਾਰਾਂ, ਪੌਣੇ ਕੁ ਨੌ ਤੇ ਮਾਰਕਿੰਗ ਕਰ ਦਿਓ ਇਹਦੀ। ਆ ਲਓ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦੀ ਛਾਤੀ ਜੋ ਹੈਗੀ ਹੈ ਜੀ ਸਤਾਰਾਂ ਇੰਚ ਤੇ ਅੱਧਾ ਅੱਠ ਅੱਠ ਸੋਲਾਂ, ਸਾਢੇ ਅੱਠ ਸਤਾਰਾਂ, ਅੱਧਾ ਇੰਚ ਆਪਾਂ ਪਲੇਟਾਂ ਦਾ ਮਾਰਜਨ ਰੱਖਣਾ, ਪਲੇਟ ਪੈਣੇ ਆ ਇਹਦੇ ਵਿੱਚ, ਠੀਕ ਹੈ ਜੀ। ਤੇ ਉਹਦੀ ਮਾਰਕਿੰਗ ਕਰ ਦਿੰਦੇ ਆ, ਪੌਣੇ ਕੁ ਨੌ ਤੇ ਆਊਗੀ, ਨੌ ਤੇ ਆਊਗੀ, ਠੀਕ ਹੈ ਜੀ। ਉਸ ਤੋਂ ਬਾਅਦ ਕਮਰ ਇਹਨਾਂ ਦੇ ਹੈਗੇ ਆ ਜੀ ਚੌਦਾਂ ਇੰਚ, ਉਹ ਆਪਾਂ ਇੱਥੇ ਜਿਹੜੀ ਬੈਲਟ ਪਲੇਟ ਦਾ ਮਾਰਕਿੰਗ ਕਰਾਂਗੇ ਨਾ ਉਹਦੇ ਨਾਲ ਕੱਢਾਂਗੇ, ਠੀਕ ਹੈ। ਆ ਲਓ ਜੀ, ਇਸ ਤਰ੍ਹਾਂ ਇੰਚੀ ਟੇਪ ਰੱਖੋਗੇ ਔਰ ਪਲੇਟ ਇਹਨਾਂ ਦੇ ਹੈਗੇ ਆ ਜੀ ਗਿਆਰਾਂ, ਸਾਢੇ ਗਿਆਰਾਂ, ਗਿਆਰਾਂ ਤੇ ਮਾਰਕਿੰਗ ਕੀਤੀ ਜਾਊਗੀ। ਦਸ ਤੇ ਪਲੇਟ ਤਿਆਰ ਆ ਤੇ ਜੀ ਗਿਆਰਾਂ, ਇੱਥੇ ਜਿਹੜੀ ਸਪੇਸ ਆ ਉਹ ਜਿਹੜੀ ਰੱਖੀ ਜਾਣੀ ਆ ਸਿਰਫ ਢਾਈ ਇੰਚ ਦੀ, ਠੀਕ ਹੈ ਜੀ, ਕਿਉਂਕਿ ਛਾਤੀ ਔਰ ਕਮਰ ਦਾ ਨਾਪ ਘੱਟ ਆ, ਚੌੜਾਈ ਜ਼ਿਆਦਾ ਹੋ ਜਾਊਗੀ, ਉਹ ਸੈੱਟ ਨਹੀਂ ਰਹੂਗੀ, ਠੀਕ ਹੈ ਜੀ। ਪਲੇਟ ਲੰਬੀ ਪਾਈ ਜਾਣੀ ਹੈ ਛੇ ਇੰਚ। ਆ ਲਓ ਜੀ, ਇੱਥੇ ਵੀ ਢਾਈ, ਇਹਨਾਂ ਨੂੰ ਮਿਲਾ ਦਿਓ ਆਪਸ 'ਚ। ਓਕੇ ਜੀ। ਆ ਲਓ ਜੀ, ਹੁਣ ਇੱਥੇ ਹੈਗਾ ਇਹਦਾ ਹਾਫ ਕੱਢੂਗੇ ਆਪਾਂ, ਸਾਢੇ ਛੇ ਆ ਤਿੰਨ ਤੇ। ਹੁਣ ਇੱਥੋਂ ਵੀ ਐਂਚੀ ਟੇਪ ਮਾਰ ਕੇ ਭੁਲੇਖਾ ਕੱਢ ਲਓ, ਉਹੀ ਚੌਦਾਂ ਇੰਚ ਤੇ ਕਮਰ ਦੀ ਮਾਰਕਿੰਗ ਹੁੰਦੀ ਹੁੰਦੀ ਹੈ, ਚੌਦਾਂ ਇੰਚ ਤੇ ਹੋ ਗਈ ਇਹ। ਇਹ ਜੇ ਸੂਟਾਂ ਦੇ ਜਿੰਨਾ ਕੁ ਇੰਨਾ ਕੁ ਨਾਪ ਦੇ ਹੋਣ, ਉਹਨਾਂ ਦੀ ਕਮਰ ਤੇ ਕਮਰ ਦੀ ਮਾਰਕਿੰਗ ਵੀ ਨਿਕਲ ਆਉਂਦੀ ਆ, ਪਲੇਟ ਵੀ ਨਿਕਲ ਆਉਂਦਾ, ਮਾਰਜਨ ਨਿਕਲ ਆਉਂਦਾ ਪਲੇਟ ਦਾ। ਇਹਨਾਂ ਦੇ ਹੈਗੇ ਚੌਦਾਂ ਇੰਚ ਤਿਆਰ ਆ, ਸਾਢੇ ਸੱਤ ਤੇ ਮਾਰਕਿੰਗ ਕਰਾਂਗੇ ਕਿਉਂਕਿ ਅੱਧਾ ਇੰਚ ਪਲੇਟ 'ਚ ਜਾਣਾ। ਇਹ ਮਾਰਕਿੰਗ ਨੂੰ ਆਪਸ ਵਿੱਚ ਇਸੇ ਤਰ੍ਹਾਂ ਮਿਲਾ ਦੋਗੇ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ, ਓਕੇ ਹੋ ਗਿਆ, ਠੀਕ ਹੈ। ਹੁਣ ਆਹ ਵਾਲੇ ਪਲੇਟ ਆ ਜੋ ਇੱਥੇ ਦੋ ਤੇ, ਇੱਧਰ ਵੀ ਦੋ ਤੇ, ਠੀਕ ਹੈ ਜੀ, ਦੋ ਦੋ ਤੇ ਕਰਤਾ। ਹੁਣ ਨਿਕਲ ਹੀ ਆਇਆ ਮਾਰਕਿੰਗ ਜਿਹੜੀ ਹੈਗੀ ਆ, ਇੱਥੇ ਇਸ ਤਰ੍ਹਾਂ ਮਿਲਾਤਾ, ਇੱਧਰ ਆ ਇਹਦਾ ਮਾਰਜਨ ਇਸ ਤਰ੍ਹਾਂ, ਠੀਕ ਹੈ। ਪਲੇਟ ਓਕੇ ਹੋ ਗਏ। ਹੁਣ ਆਪਣੀ ਮਾਰਕਿੰਗ ਡਨ ਹੈ ਇਹਦੀ, ਠੀਕ ਹੈ ਜੀ। ਹੁਣ ਆਪਾਂ ਕਟਿੰਗ ਕਰਕੇ ਦੱਸਦੇ ਹਾਂ ਤੁਹਾਨੂੰ। ਆ ਲਓ, ਚਾਰੇ ਤਹਿਾਂ ਚੱਕੋਗੇ ਇਸ ਤਰ੍ਹਾਂ ਮੋਢੇ ਦੀਆਂ ਇਹ, ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਤੇ ਕਾਟ ਪਾਉਂਗੇ ਆਹ ਵਾਲੀ ਤੀਰੇ ਦੀ, ਓਕੇ ਜੀ। ਕੱਟ ਲਗਾਉਂਗੇ ਦੋਨੋਂ ਗਲਿਆਂ ਦਾ। ਫਰੰਟ ਦੀ ਕਾਟ ਪਾਉਣ ਲਈ ਉੱਪਰਲਾ ਪੱਲਾ ਉਠਾਉਂਗੇ। ਕਈ ਕਾ ਹੈ ਨਾ ਭੈਣਾਂ ਆਈਆਂ ਜਿਹੜੀਆਂ ਚਾਰੇ ਤਹਿਾਂ ਵੀ ਵਿਛਾ ਲੈਂਦੇ, ਵਿੱਚੋਂ ਦੋ ਪੱਲੇ ਕੱਢ ਕੇ ਜਿਹੜੀ ਕਟਾਈ ਪਾਉਣੀ ਮੈਨੂੰ ਔਖਾ ਲੱਗਦਾ ਉਹ ਕੰਮ। ਮੈਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਕਾਟ ਪਾਉਂਦੀ ਹਾਂ, ਇਹ ਵਾਲੀ ਅਲੱਗ-ਅਲੱਗ ਪੱਲੇ ਵਿਛਾ ਕੇ। ਹੁਣ ਇਸ ਤਰ੍ਹਾਂ ਚੱਕਿਓ ਇਹਨੂੰ ਤੇ ਜਿਹੜੇ ਆਪਾਂ ਪਲੇਟਾਂ ਦੀ ਮਾਰਕਿੰਗ ਕੀਤੀ ਉਹ 'ਤੇ ਕੱਟ ਲਗਾ ਦਿਓ ਇੱਦਾਂ, ਇਸ ਤਰ੍ਹਾਂ। ਹਲੋ, ਠੀਕ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਦੂਸਰੇ ਪਾਸੇ ਪਲੇਟ ਪਹੁੰਚਦੇ ਕਰ ਦੇਣੇ ਆ। ਆ ਲਓ ਜੀ, ਓਕੇ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਹ ਵਾਲਾ ਇਸ ਤਰ੍ਹਾਂ, ਇਸ ਤਰ੍ਹਾਂ ਜੀ ਈਜ਼ੀ ਲੱਗ ਜਾਂਦੇ ਆ, ਹਨਾ, ਮੈਨੂੰ ਸੌਖਾ ਲੱਗਦਾ। ਬਾਕੀ ਅੱਡੋ ਅੱਡੀ ਆਪੋ ਆਪਣਾ ਹਿਸਾਬ ਹੁੰਦਾ, ਹਨਾ। ਮੇਰੇ ਤੋਂ ਪਰਫੈਕਟ ਭੈਣਾਂ ਵੀ ਪਈਆਂ, ਉਹਨਾਂ ਨੂੰ ਕਟਿੰਗ ਉਸ ਹਿਸਾਬਾਂ ਦੀ ਉਸ ਹਿਸਾਬ ਨਾਲ ਕਰਦੇ ਆ, ਮੈਂ ਇਸ ਹਿਸਾਬ ਨਾਲ ਕਰਦੀ ਹਾਂ। ਮੈਂ ਜੋ ਜੋ ਹਿਸਾਬ ਨਾਲ ਕਰਦੀ ਹਾਂ, ਉਸ ਹਿਸਾਬ ਨਾਲ ਤੁਹਾਨੂੰ ਸਮਝਾ ਦਿੱਤਾ। ਆਪਾਂ ਵੀਡੀਓ ਦਿੰਨੇ ਆ ਆਪਣੇ ਚੈਨਲ ਤੇ, ਚੈੱਕ ਕਰ ਲਿਓ, ਠੀਕ ਹੈ ਜੀ। ਹੁਣ ਦੂਸਰੇ ਪਾਸੇ ਇਕੱਠੀ ਮਾਰਕਿੰਗ ਹੋ ਗਈ ਜੀ, ਕਿਉਂਕਿ ਆਪਾਂ ਇੱਕ ਇੰਚ ਦਾ ਮਾਰਜਨ ਬੈਕ ਪੱਲੇ ਦਾ ਨਹੀਂ ਰੱਖਿਆ, ਹਨਾ, ਉਹਦਾ ਕਰਕੇ ਹੋ ਗਈ। ਆ ਲਓ, ਇਹ ਹੋ ਗਿਆ। ਹੁਣ ਆਪਣੇ ਫਰੰਟ ਦੇ ਪੱਲੇ ਦੀ ਵੀ ਆ ਹੋ ਗਈ ਹੈ ਨਾ। ਇਹਨੂੰ ਚੱਕੋਗੇ, ਇਹਨੂੰ ਚੱਕ ਕੇ ਜਿਹੜੀ ਦੂਸਰੇ ਪਾਸੇ ਮਾਰਕਿੰਗ ਹੈ ਡਾਰਕ ਕਰ ਦਿਓ। ਕਦੋਂ ਮਰਜ਼ੀ ਜਾ ਕੇ ਸੂਟ ਚੱਕ ਕੇ ਸੀਨਾ ਭਰ ਦੋਗੇ ਫਿਰ, ਜੇ ਮਾਰਕਿੰਗ ਡਨ ਹੋਈ ਵੀ ਹੋਊਗੀ ਫੇਰ, ਠੀਕ ਹੈ ਜੀ। ਇਸ ਤਰ੍ਹਾਂ ਓਕੇ ਹੋ ਗਿਆ ਨਾ। ਆ ਲਓ, ਮੈਂ ਫਿਰ ਸੂਟ ਚੱਕਦੀ ਹਾਂ, ਚੱਕ ਕੇ ਸੀਨ ਦਿੱਤੀ ਜਾਂਦੀ ਆ ਉਹਨੂੰ, ਠੀਕ ਹੈ ਜੀ। ਜੇ ਆਪਣੀ ਮਾਰਕਿੰਗ ਪਰਫੈਕਟ ਹੋ ਜਾਵੇ ਫਿਰ। ਹੁਣ ਆਪਾਂ ਗਲਾ ਕੱਟਦੇ ਹਾਂ ਭੈਣੋ ਇਹਨਾਂ ਦਾ। ਇਹਨਾਂ ਦਾ ਜੋ ਗਲਾ ਹੈਗਾ ਬੈਕ ਦਾ ਜੀ ਪੰਜ ਇੰਚ ਤਿਆਰ ਆ ਤੇ ਸਾਢੇ ਕੁ ਪੰਜ ਦੀ ਕਟਾਈ ਕੀਤੀ ਜਾਊਗੀ। ਆ ਲਓ, ਸਵਾ ਦੋ, ਉਹੀ ਸਵਾ ਦੋ ਤੇ ਮਾਰਕਿੰਗ। ਸੌਰੀ, ਮੈਂ ਦੂਜਾ ਪਾਸਾ ਫੀਤੇ ਦਾ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ ਇਸ ਤਰ੍ਹਾਂ, ਠੀਕ ਹੈ ਜੀ। ਦੋ ਸਵਾ ਦੋ ਤੇ ਸਵਾ ਦੋ, ਢਾਈ, ਉਹੀ ਪੰਜ ਇੰਚ ਗਲਾ ਤਿਆਰ, ਚੌੜਾਈ ਲੋਟ ਹੋ ਜਾਊਗਾ। ਹੁਣ ਇਹਨਾਂ ਦੀ ਲੰਬਾਈ ਪੈਂਦੇ ਹੈਗੇ ਸਾਢੇ ਪੰਜ ਤਿਆਰ ਆ, ਸਾਢੇ ਪੰਜ ਤੇ ਆਪਾਂ ਮਾਰਕਿੰਗ ਕਰਕੇ ਕਾਟ ਪਾਵਾਂਗੇ ਆਹ ਵਾਲੀ, ਆ ਲਓ ਜੀ, ਡਨ। ਠੀਕ ਹੈ, ਹੁਣ ਇਹਦੀ ਕਟਿੰਗ ਕਰ ਦਿਓ ਬਸ ਇਸ ਤਰ੍ਹਾਂ। ਇਹਦੀ ਆਪਾਂ ਤੁਹਾਨੂੰ ਜੋ ਪੈਕ ਗਲੇ ਦੀ ਹੈ ਨਾ ਕਾਂਤਰ ਲਾਈ ਜਾਂਦੀ, ਉਹ ਵੀ ਦੱਸਾਂਗੇ। ਅੱਜ ਵਾਲੀ ਵੀਡੀਓ ਵਿੱਚ ਕਟਿੰਗ ਦੱਸੀ ਆ, ਫਿਰ ਕਿਸੇ ਦਿਨ ਹੋਰ ਸੂਟ ਤੇ ਆਪਾਂ ਇਹ ਵੀਡੀਓ ਪਾਵਾਂਗੇ, ਤੁਹਾਨੂੰ ਵੀਡੀਓ ਨਹੀਂ ਦਿੱਤੀ ਆਪਾਂ। ਠੀਕ ਹੈ ਜੀ, ਆ ਲਓ, ਓਕੇ ਹੋ ਗਿਆ ਜੀ। ਹੁਣ ਇੱਧਰ ਦੂਸਰੇ ਪੱਲੇ ਦੀ ਵੀ ਮਾਰਕਿੰਗ ਡਾਰਕ ਕਰ ਦਿਓ ਇਸ ਤਰ੍ਹਾਂ ਪਲੇਟਾਂ ਦੀ ਜੀ। ਠੀਕ ਹੈ ਜੀ, ਹੁਣ ਇਹਦੇ ਵਿੱਚ ਇੱਕ ਚੀਜ਼ ਰਹਿ ਗਈ, ਆਪਾਂ ਹਿੱਪ ਦਾ ਕੱਟ ਨਹੀਂ ਲਗਾਇਆ, ਉਹ ਵੀ ਲਗਾ ਦਈਏ। ਠੀਕ ਹੈ ਜੀ, ਇਸ ਤਰ੍ਹਾਂ ਵਿਛਾ ਲਓ ਚੰਗੀ ਤਰ੍ਹਾਂ ਵਾਲ ਭੈਣੋ। ਮੈਂ ਬਹੁਤ ਵਾਰ ਰਿਪੀਟ ਕਰ ਦਿੰਦੀ ਹੁੰਦੀ ਹਾਂ ਵੀ ਘੱਟ ਵੱਧ ਨਾ ਰਵੇ। ਠੀਕ ਹੈ ਜੀ, ਵਾਲ ਰਹਿ ਗਿਆ, ਸਾਰੇ ਸੂਟ ਦੀ ਫਿਟਿੰਗ ਹਿੱਲ ਜਾਂਦੀ ਆ, ਸੈਟਿੰਗ ਨਹੀਂ ਆਉਂਦੀ। ਠੀਕ ਹੈ ਜੀ, ਉਹ ਸੈਟਿੰਗ ਵੱਖਰੀ ਗੱਲ ਆ ਜੀ, ਜੇ ਆਪਣੇ ਤੋਂ ਕੋਈ ਘੱਟ ਵੱਧ ਸਿਲਾਈ ਲੈਣ 'ਚ ਲਾਉਣ 'ਚ ਰਹਿ ਜਾਂਦੀ ਆ ਹੈ ਨਾ, ਉਹ ਸੈੱਟ ਹੋ ਜਾਂਦੀ ਆ, ਉਹ ਨੋਰਮਲ ਗੱਲ ਆ, ਉਹ ਕੋਈ ਗੱਲ ਨਹੀਂ, ਉਨੀ ਕੁ ਘੱਟ ਵੱਧ ਚੱਲਦੀ। ਪਰ ਜੇ ਆਪਾਂ ਕਟਿੰਗ ਦੇ ਵਿੱਚ ਗੜਬੜੀ ਕਰਤੀ, ਉਹ ਕਿਸੇ ਲੋਟ ਸੈਟਿੰਗ ਨਹੀਂ ਆਊਗੀ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸੇ ਤਰ੍ਹਾਂ ਤੁਹਾਨੂੰ ਹਰ ਰੋਜ਼ ਨਵੀਆਂ ਨਵੀਆਂ ਵੀਡੀਓ ਦੇ ਮਿਲਣਗੀਆਂ। ਫੇਰ ਕਿਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਠੀਕ ਹੈ।